ਨਮਸਕਾਰ ਦੋਸਤੋ, ਮੈਂ ਆਨੰਦ ਨਰੂਲਾ। ਹੁਣ ਗੱਲ ਕਰਦੇ ਹਾਂ ਜ- ਜ਼ੀਰਾ ਦੇ ਹਾਲਾਤਾਂ ਦੀ। ਦੋਸਤੋ, ਵਪਾਰੀਆਂ ਨੂੰ ਦਹਿਸ਼ਤ 'ਚ ਪਾਉਣ ਲਈ ਚੋਰ ਹੋਏ ਜ਼ੀਰਾ 'ਚ ਫੇਰ ਸਰਗਰਮ। ਰੈਡੀਮੇਡ ਦੀ ਦੁਕਾਨ ਤੇ ਲੱਖਾਂ ਰੁਪਏ ਦੀ ਕਰ ਗਏ ਚੋਰੀ ਤੇ ਪੁਲਿਸ ਫੇਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ ਤਮਾਸ਼ਾ। ਦੋਸਤੋ, ਸਾਡੇ ਪੰਜਾਬ 'ਚ ਕਾਨੂੰਨ ਤੇ ਪੁਲਿਸ ਦਾ ਪ੍ਰੈਸ਼ਰ ਇੰਨਾ ਲੋ ਹੋ ਗਿਆ ਹੈ ਕਿ ਚੋਰਾਂ ਦੇ ਹੌਸਲੇ ਫੇਰ ਬੁਲੰਦ ਹੁੰਦੇ ਦਿਖਾਈ ਦੇ ਰਹੇ ਹਨ। ਪਹਿਲਾਂ ਕਰਿਆਨੇ ਦੀਆਂ ਦੁਕਾਨਾਂ ਤੇ ਚੋਰੀ ਕਰਨ ਤੋਂ ਬਾਅਦ ਹੁਣ ਥੋੜਾ ਜਿਹਾ ਵਿਸ਼ਰਾਮ ਕਰਨ ਤੋਂ ਬਾਅਦ ਚੋਰਾਂ ਨੇ ਹੁਣ ਫਾਇਦਾ ਲੈ ਕੇ ਚੋਰੀਆਂ ਦਾ ਸਿਲਸਿਲਾ, ਕਿਉਂਕਿ ਪਕੜੇ ਤਾਂ ਜਾਣਾ ਹੀ ਨਹੀਂ ਉਹਨਾਂ ਨੇ, ਚੋਰੀਆਂ ਦਾ ਸਿਲਸਿਲਾ ਫੇਰ ਸ਼ੁਰੂ ਕਰ ਦਿੱਤਾ ਹੈ। ਤੇ ਇਸ ਵਾਰ ਕੋਟੀ ਸੇਖਾਂ ਰੋਡ ਤੇ ਫੈਸ਼ਨ ਹੱਬ ਦੇ ਨਾਮਕ ਦੀ ਦੁਕਾਨ ਤੇ ਚੋਰਾਂ ਨੇ ਵੱਡਾ ਹੱਥ ਮਾਰਿਆ ਹੈ, ਉਹ ਵੀ ਪੁਲਿਸ ਸਟੇਸ਼ਨ ਤੋਂ ਕੁਝ ਹੀ ਦੂਰੀ ਤੇ ਹੈ। ਦੋਸਤੋ, ਜਦੋਂ ਅਸੀਂ ਦੁਕਾਨਾਂ ਤੋਂ ਘਰੇ ਚਲੇ ਜਾਂਦੇ ਹਾਂ ਇਹ ਸੋਚ ਕੇ ਕਿ ਪੁਲਿਸ ਰਾਤ ਨੂੰ ਸਾਡੀਆਂ ਦੁਕਾਨਾਂ ਦੀ ਰੱਖਿਆ ਕਰਦੀ ਹੋਵੇਗੀ, ਗਸ਼ਤ ਕਰਦੀ ਹੋਵੇਗੀ, ਪਰ ਲੱਖਾਂ ਰੁਪਈਏ ਦੀਆਂ ਤਨਖਾਹਾਂ ਲੈਣ ਵਾਲੇ ਵਰਦੀਆਂ ਦੇ- ਦਿੱਤੀਆਂ ਤੇ ਹਥਿਆਰਾਂ ਵੀ ਦਿੱਤੇ ਹਨ ਦੇ ਲੈ- ਲੈਸ ਵਿੱਚ ਇਹ ਪੁਲਿਸ ਵਾਲੇ ਲੱਗਦਾ ਹੋਊਗਾ ਕਿ ਰਾਤ ਨੂੰ ਇਹ ਆਪਣੀਆਂ ਡਿਊਟੀਆਂ ਤੇ ਨਿਕਲੇ ਹੋਣਗੇ। ਇਹ ਹੁਣ ਨਾ ਹੋਣ ਕਰਕੇ, ਡਿਊਟੀ ਤੇ ਨਿਕਲਣ ਕਰਕੇ ਇਸ ਦਾ ਫਾਇਦਾ ਦੋਸਤੋ ਜਿਹੜੇ ਚੋਰ ਹੈ ਉਹ ਦੁਕਾਨਾਂ ਤੇ ਸੇਧਮਾਰੀ ਕਰਕੇ ਲੈ ਰਹੇ ਹਨ। ਤੇ ਹੁਣ ਇਹ ਜਿਹੜੀ ਸੇਧਮਾਰੀ ਕੀਤੀ ਹੈ ਫੈਸ਼ਨ ਹੱਬ ਦੇ ਲੱਖਾਂ ਰੁਪਈਏ ਦਾ ਰੈਡੀਮੇਡ ਜੀਨਸ ਤੇ ਕੱਪੜਾ ਲੈ ਗਏ ਹਨ। ਪਰ ਹੁਣ ਜਿਨ੍ਹਾਂ ਨਾਲ ਬੀਤੀ ਹੈ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਪਤਾ ਹੈ ਸਾਡੇ ਨਾਲ ਕੀ ਬੀਤੀ ਹੈ। ਰੈਡੀਮੇਡ ਦੇ ਮਾਲਕ ਜਗਸੀਰ ਸਿੰਘ ਨੇ ਦੱਸਿਆ ਕਿ ਉਸਨੇ ਆਪਣੇ ਬੇਟੇ ਨੂੰ ਜਿਹੜੀ ਰੈਡੀਮੇਡ ਦੀ ਦੁਕਾਨ ਖੁਲਵਾ ਕੇ ਦਿੱਤੀ ਸੀ। ਕਾਰੋਬਾਰ ਬਿਲਕੁਲ ਪਹਿਲਾਂ ਵੀ ਨਹੀਂ ਸੀ ਹੁਣ, ਪਰ ਹੁਣ ਚੋਰਾਂ ਨੇ ਉਹਨਾਂ ਦੀਆਂ ਦੁਕਾਨਾਂ ਤੇ ਧਾਵਾ ਬੋਲ ਕੇ ਜਿਹੜਾ ਹੈ ਉਹਨਾਂ ਦਾ ਬਹੁਤ ਵੱਡਾ ਅੱਠ ਨੌਂ ਲੱਖ ਰੁਪਏ ਦਾ ਨੁਕਸਾਨ ਕਰ ਦਿੱਤਾ ਹੈ। ਦੋਸਤੋ, ਇਸ ਘਟਨਾ ਤੋਂ ਬਾਅਦ ਹੁਣ ਫਿਰ ਜ਼ੀਰਾ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਗਏ ਹਨ। ਇਸ ਦੇ ਨਾਲ ਨਾਲ ਜਿਹੜੀ ਹੈ ਪਾਰਟੀ ਹੈ, ਪਾਰਟੀ ਤੇ ਵੀ ਤੇ ਜਿਹੜੀ ਹੈ ਸਰਕਾਰ ਤੇ ਵੀ ਇੱਕ ਸਵਾਲ ਸਵਾਲੀਆ ਨਿਸ਼ਾਨ ਲੱਗੇ ਹੋਏ ਕਿ ਜਿਹੜੇ ਵਪਾਰੀ ਹੈ ਹੁਣ ਇਦਾਂ ਹੀ ਜਿਹੜਾ ਹੈ ਚੋਰਾਂ ਦਾ ਸਾਹਮਣਾ ਕਰਦੇ ਰਹਿਣਗੇ ਤੇ ਚੋਰ ਚੋਰੀਆਂ ਕਰਦੇ ਰਹਿਣਗੇ, ਕਿ ਜਿਹੜੇ ਜ- ਸੁਰੱਖਿਆ ਜਿਹੜੇ ਦਸਤੇ ਨੇ, ਜਿਹੜੇ ਆ ਪੁਲਿਸ ਹੈ, ਇਹਨਾਂ ਦਾ ਕੀ ਰੋਲ ਹੈ? ਇਹ ਹੁਣ ਲੋਕਾਂ ਲਈ ਸਵਾਲੀਆ ਨਿਸ਼ਾਨ ਬਣਿਆ ਹੋਇਆ ਹੈ ਤੇ ਲੋਕ ਚਿੰਤਤ ਹਨ, ਵਪਾਰੀ ਵੀ ਚਿੰਤਤ ਹਨ ਤੇ ਸੋਚੀ ਪਏ ਹਨ ਹੁਣ ਜਾਈਏ ਤੇ ਜਾਈਏ ਕਿੱਥੇ। ਦੁਕਾਨਾਂ ਜਿਹੜੀਆਂ ਆਪਣੀਆਂ ਰਾਤ ਨੂੰ ਬੰਦ ਕਰਕੇ ਚਲੇ ਤਾਂ ਜਾਂਦੇ ਹਾਂ, ਪਰ ਸਾਡੀ ਸੁਰੱਖਿਆ ਦਾ ਹੁਣ ਇੰਤਜ਼ਾਮ ਤਾਂ ਹੈ ਨਹੀਂ, ਕਿਵੇਂ ਕਰੀਏ?